ਭਾਈ, ਦੱਸ ਦਿਓ ਕੀ ਨਾਂ ਤੁਹਾਡਾ ਤੇ ਇਹ ਜਿਨ੍ਹਾਂ ਦੀ ਡੈਥ ਹੋਈ ਆ ਤੁਹਾਡੇ ਕੀ ਲੱਗਦੇ ਸੀ ਤੇ ਅੱਜ ਕਿੰਨੇ ਦਿਨ ਹੋ ਗਏ ਨੇ?
ਮੇਰਾ ਨਾਮ ਮਹਿੰਦਰ ਮਸੀਹ ਆ। ਬਾਦਰ ਦਾ ਨਾਮ ਪੱਪੂ ਮਸੀਹ ਆ। ਹਾਂਜੀ।
ਤੇ ਇਹ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹ ਕੀ ਲੱਗਦੇ ਤੁਹਾਡੇ?
ਇਹ ਮੇਰਾ ਵੱਡਾ ਭਰਾ ਹੈ।
ਤੇ ਅੱਜ ਕਿੰਨੇ ਦਿਨ ਹੋ ਗਏ ਆ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ?
ਇਹ 50 ਘੰਟੇ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਇਹ ਭਾਣਾ ਵਾਪਰਿਆ ਇਹ?
ਇਹ ਘਰੋਂ ਆਏ ਤਾਲ ਕੱਢਣ ਉੱਥੇ ਪੈਲੀ 'ਚ, ਠੇਕੇ ਤੇ ਪੈਲੀ ਲਈ ਸੀ। ਅਸੀਂ ਤਾਲ ਕੱਢਦੇ ਆਏ ਜੀ, ਤਾਲ ਕੱਢਦੇ ਕੱਢਦੇ ਤੇ ਰੋਟੀ ਖਾ ਕੇ ਬੰਬੀ ਤੇ ਪਾਣੀ ਪੀਤਾ ਬਸ। ਮੁੜ ਕੇ ਕਹਿੰਦਾ ਆ ਚੱਲੀਏ ਪਾਰ, ਪਲੇ ਸੁੱਟੇ ਨੇ ਵਲਿਆਂ ਤੇ, ਪਲੇ ਸੁੱਟੇ ਵਲਿਆਂ ਤੋਂ ਪੈਰ ਤਿਲਕ ਗਿਆ ਉਹਦਾ। ਗੋਤੇ ਖਾਣ ਲੱਗਾ, ਮੈਂ ਦੌੜਾ ਦੌੜਾ ਪਿਆ ਜਾਂ ਮੈਨੂੰ ਕਿਹੜੀ ਜਾਚ ਸੀ ਤਾਰੀ ਦੀ, ਉਹ ਡੁੱਬ ਗਿਆ ਫਿਰ।
ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆਰੇ ਸੀ ਇਹ?
ਹਾਂਜੀ, ਇੱਕ ਵਿਆਹਿਆ, ਇੱਕ ਕੁਆਰਾ ਵਾ, ਦੋ ਗੁੱਡੀਆਂ ਵਿਆਹੀਆਂ ਹੋਈਆਂ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਉਹ ਇਹ ਮੰਗ ਮੰਗਦੇ ਆ ਵੀ ਮੈਂ ਸਾਡੇ ਭਰਾ ਦੀ ਜਿਹੜੀ ਲਾਸ਼ ਲੱਭੀ ਜਾਵੇ। ਉਹਨਾਂ ਸਾਡੇ ਘਰ ਦੇ ਗਰੀਬ ਬਹੁਤ ਲੋਕ ਨੇ, ਮਨ ਫੇਫੜਿਆਂ ਨੂੰ ਉਹ ਸਰਕਾਰ ਸਹੂਲਤ ਦਿੱਤੀ ਜਾਵੇ।